ਇਸ ਵੇਲੇ ਦੀ ਖਬਰ ਤੁਹਾਨੂੰ ਕੁਰਾਲੀ ਦਿਖਾ ਰਿਹਾ। ਕੁਰਾਲੀ ਫੋਕਲ ਪੁਆਇੰਟ ਦੇ ਨਜ਼ਦੀਕ ਇੱਕ ਫੈਕਟਰੀ ਦੇ ਬਾਹਰ ਪਏ ਸਮਾਨ ਨੂੰ ਭਿਆਨਕ ਅੱਗ ਲੱਗੀ ਹੈ, ਜਿੱਥੇ ਕਿ ਕਾਫੀ ਸਮਾਨ ਸੜ ਕੇ ਸਵਾਹ ਹੋ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਕਾਫੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਦੱਸ ਦਿੰਦੇ, ਅੱਜ ਕੱਲ੍ਹ ਅੱਤ ਦੀ ਗਰਮੀ ਪੈ ਰਹੀ ਹੈ, ਜਿਵੇਂ ਕਿ ਪੰਤਾਲੀ ਤੋਂ ਸੰਤਾਲੀ ਡਿਗਰੀ ਤੱਕ ਤਾਪਮਾਨ ਪਹੁੰਚ ਚੁੱਕਾ ਹੈ। ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ ਤੇ ਇਸ ਤਰੀਕੇ ਦੇ ਜਿਸ ਜਗ੍ਹਾ ਕਬਾੜ ਹੁੰਦਾ ਹੈ ਤਾਂ ਕਾਫੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਭਾਵੇਂ ਕਿ ਅਜੇ ਅੱਗ ਲੱਗਣ ਦੇ ਮੁੱਖ ਕਾਰਨ ਨਹੀਂ ਪਤਾ ਲੱਗ ਰਹੇ, ਪਰ ਦੂਜੇ ਪਾਸੇ ਜੋ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਜਾਂ ਫਿਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਵੱਲੋਂ ਦੱਸਿਆ ਜੀ, ਕੈਮੀਕਲ ਵਾਲਾ ਕੋਈ ਇਸ ਜਗ੍ਹਾ ਤੇ ਸਮਾਨ ਪਿਆ ਸੀ, ਜਿਸ ਕਾਰਨ ਇਹ ਅੱਗ ਲੱਗੀ ਹੈ। ਦੱਸ ਦਿੰਦੇ ਹਾਂ ਕਿ ਕਾਫੀ ਹੋਰ ਵੀ ਰਿਹਾਇਸ਼ੀ ਏਰੀਆ ਸੀ ਤੇ ਨਾਲ ਦੀ ਨਾਲ ਫੈਕਟਰੀਆਂ ਵੀ ਸੀ, ਉੱਥੇ ਵੀ ਅੱਗ ਪਹੁੰਚ ਸਕਦੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਤੁਸੀਂ ਦੇਖੋ ਕਿਵੇਂ ਲੋਹੇ ਦੇ ਪੈਪ ਤੇ ਹੋਰ ਵੀ ਸਮਾਨ ਕਾਫੀ ਪਿਆ ਸੀ ਜੋ ਸੜ ਕੇ ਸਮਾਨ ਸਵਾਹ ਹੋਇਆ। ਦੱਸ ਦਿੰਦੇ ਹਾਂ ਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਅੱਗ ਵਰ ਰਹੀ ਹੈ, ਲੋਕਾਂ ਨੂੰ ਬੜਾ ਮੁਸ਼ਕਲ ਹੋ ਰਿਹਾ ਘਰਾਂ ਤੋਂ ਬਾਹਰ ਨਿਕਲਣਾ, ਤੇ ਅਸੀਂ ਵੀ ਅਪੀਲ ਕਰਾਂਗੇ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤਾਂ ਖਾਸ ਕਰ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ, ਤਾਂ ਕਿ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਉਹਨਾਂ ਨੂੰ ਨਾ ਆਵੇ। ਭਾਵੇਂ ਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਗਰਮੀ ਦੇ ਕਾਰਨ ਕਾਫੀ ਬਿਮਾਰੀਆਂ ਵੀ ਲੋਕਾਂ ਨੂੰ ਆ ਜਾਂਦੀਆਂ ਨੇ, ਜਿਸ ਕਾਰਨ ਲੋਕ ਬਿਮਾਰ ਪੈ ਜਾਂਦੇ ਨੇ, ਤਾਂ ਲੋਕਾਂ ਨੂੰ ਅਪੀਲ ਵਾਰ-ਵਾਰ ਕਰਾਂਗੇ। ਭਾਵੇਂ ਕਿ ਅਸੀਂ ਆਪਣੇ ਚੈਨਲ ਰਾਹੀਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਗਰਮੀ ਦੀਆਂ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਰਹਿੰਦੇ ਹਾਂ, ਪਰ ਇਸ ਤਰੀਕੇ ਦੀ ਜੋ ਅੱਗ ਲੱਗੀ ਹੈ ਤਾਂ ਉਸ ਤੋਂ ਬਾਅਦ ਹੋਰ ਵੀ ਮੌਸਮ ਦੇ ਵਿੱਚ ਗਰਮੀ ਵਧਣੀ ਸ਼ੁਰੂ ਹੋ ਜਾਂਦੀ ਹੈ ਕਿ ਜਿਸ ਤਰੀਕੇ ਨਾਲ ਅੱਗ ਜਾਂ ਧੂੰਆਂ ਜਦੋਂ ਸਮਾਨ ਦੇ ਵਿੱਚ ਪਹੁੰਚਦਾ ਹੈ ਤਾਂ ਉੱਥੇ ਫਿਰ ਹੋਰ ਜਿਹੜੀ ਗਰਮੀ ਪਹੁੰਚ ਜਾਂਦੀ ਹੈ। ਤੁਸੀਂ ਦੇਖੋ ਤਸਵੀਰਾਂ ਵਿੱਚ ਕਿਵੇਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਇਸ ਅੱਗ ਦੇ ਉੱਤੇ ਕਾਬੂ ਪਾ ਰਹੇ ਨੇ। ਕਾਫੀ ਸਮਾਨ ਜਿਹੜਾ ਬਾਹਰ ਪਿਆ ਸੀ ਫੈਕਟਰੀ ਦੇ, ਤਾਂ ਉਹ ਸਮਾਨ।
ਕੁਝ ਪਤਾ ਲੱਗਿਆ ਕਾਰਨਾਂ ਦਾ ਵੀ ਕਿਵੇਂ ਲੱਗੀ ਹੈ?
ਬਸ ਕਾਲ ਆਈ ਸੀ ਸਾਨੂੰ ਜੀ ਵੀ ਘਾਹ ਫੂਸ ਨੂੰ ਅੱਗ ਹੈ, ਪਰ ਘਾਹ ਫੂਸ ਦੀ ਨਹੀਂ, ਇਹ ਕੈਮੀਕਲ ਦਾ ਕੋਈ ਉਹ ਹੈ ਫੈਕਟਰੀ ਦਾ ਤੇ ਉਹਨੂੰ ਮੌਕੇ ਤੇ ਉਹ ਲੱਗੀ ਵੀ ਉਹਦੀ ਬਾਅਦ ਥੋੜ੍ਹੀ ਬਹੁਤੀ ਰਹਿ ਗਈ ਸੀ।
ਜੀ। ਕਿੰਨੀ ਕੁ ਭਿਅੰਕਰ ਅੱਗ ਸੀ ਇਹ?
ਹਾਂਜੀ, ਕੁਛ ਇਹਨਾਂ ਨੇ ਪਹਿਲਾਂ ਕਾਬੂ ਪਾ ਲਿਆ ਸੀ, ਜੇ ਅਗਰ ਇਹ ਨਾ ਕਾਬੂ ਪਾਉਂਦੇ ਫਿਰ ਜ਼ਿਆਦਾ ਵੱਧ ਸਕਦੀ।
ਥੋੜ੍ਹੀ ਬਹੁਤ ਜੀ। ਇਹ ਜ- ਹੈ ਕੀ ਚੀਜ਼ ਸੀ ਜਿਨ੍ਹਾਂ ਨੂੰ ਅੱਗ ਲੱਗੀ ਹੈ ਇਹ?
ਇਹ ਕੈਮੀਕਲ ਦੀ ਫੈਕਟਰੀ ਦਾ ਕੋਈ ਪਾਰਟ ਹੈ ਤੇ ਉਹ ਵੇਸਟ ਹੋਇਆ।
ਅ, ਕਿਹਨਾਂ ਦਾ ਸਮਾਨ ਹੈ, ਕਿਹੜੀ ਫੈਕਟਰੀ ਦਾ ਜੀ?
ਉਹ ਉਹ ਹਾਲ ਸਾਨੂੰ ਦੇਖਣਾ ਉਹ ਸਾਰਾ।
ਕਿੰਨੇ ਵਜੇ ਕਾਲ ਆਈ ਹੈ ਤੁਹਾਨੂੰ ਜੀ?
ਹਲੇ ਨਹੀਂ ਪਤਾ ਲੱਗਾ।
ਹਾਂਜੀ, ਕਲੀਅਰ ਨਹੀਂ ਹੋਇਆ। ਕਾਲ ਕਾਲ ਮੇਰੇ ਫੋਨ ਨਹੀਂ ਹੈਗਾ ਜੀ, ਮੈਂ ਦੇਖ ਕੇ ਦੱਸਦਾ।
ਕਿੰਨੇ ਵਜੇ ਫੋਨ ਆਇਆ ਜੀ? ਕਿੰਨਾ ਕੁ ਸਮਾਂ ਲੱਗਿਆ ਅੱਗ ਬੁਝਾਉਣ ਨੂੰ?
ਬਸ ਵੀਹ ਕੁ ਮਿੰਟ ਲੱਗੇ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਇਹਨਾਂ ਨੇ ਚੱਲ ਰਿਹਾ ਸੀ ਕਾਬੂ ਪਾਣੀ, ਇਹਨਾਂ ਨੇ ਆਪਣੀ ਫੈਕਟਰੀ ਤੌਰ 'ਤੇ ਚੱਲ ਰਿਹਾ ਸੀ ਸਾਰਾ ਜੀ।
ਠੀਕ ਹੈ।